ਲਓ ਜੀ, ਗਰਮੀਆਂ ਵਿੱਚ ਬਣਾਇਆ ਅਸੀਂ ਚੁਲਾਈ ਦਾ ਬਹੁਤ ਹੀ ਹੈਲਥੀ ਤੇ ਟੇਸਟੀ ਸਾਗ। ਲੱਗ ਨਹੀਂ ਰਿਹਾ ਸੀਗਾ ਕਿ ਇਹ ਸਰ੍ਹੋਂ ਦਾ ਨਹੀਂ ਹੈਗਾ, ਪਰ ਬਣ ਕੇ ਬਹੁਤ ਵਧੀਆ, ਬਹੁਤ ਟੇਸਟੀ ਬਣ ਕੇ ਤਿਆਰ ਹੋਇਆ ਸੀ। ਇਸ ਤਰ੍ਹਾਂ ਬਣਾਓ ਜੀ ਘਰ ਦੇ ਵਿੱਚ, ਬਹੁਤ ਟੇਸਟੀ ਬਣਦਾ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਹਮੇਸ਼ਾ ਹੱਸਦੇ ਵਸਦੇ ਰਹੋ ਜੀ ਆਪਣੇ ਪਰਿਵਾਰਾਂ ਦੇ ਵਿੱਚ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ। ਅੱਜ ਮੈਂ ਬਣਾ ਰਹੀ ਹਾਂ ਸਾਗ। ਸਾਗ ਖਾਣ ਨੂੰ ਬੜਾ ਦਿਲ ਕਰਦਾ ਸੀ, ਕਿਉਂਕਿ ਸਬਜ਼ੀਆਂ ਖਾਣ ਨੂੰ ਦਿਲ ਨਹੀਂ ਕਰਦਾ, ਗਰਮੀ ਸੀਗੀ, ਇਸ ਕਰਕੇ ਇਹ ਗਰਮੀਆਂ ਦੀ ਸੌਗਾਤ ਆ ਜੀ ਸਾਗ ਜਿਹੜਾ ਚੁਲਾਈ ਦਾ ਆ। ਬਹੁਤ ਹੀ ਵਧੀਆ ਠੰਡੀ ਤਸੀਰ ਦਾ ਹੁੰਦਾ ਆ ਇਹ ਸਾਗ। ਅਤੇ ਇਹ ਮੈਂ ਲਈ ਚੁਲਾਈ, ਅਤੇ ਇੱਧਰ ਇਹ ਹੈਗੀ ਆ ਜੀ ਪਾਲਕ। ਇਹਨੂੰ ਦੋ ਤਿੰਨ ਪਾਣੀਆਂ ਦੇ ਵਿੱਚ ਮੈਂ ਚੰਗੀ ਤਰ੍ਹਾਂ ਧੋ ਲਿਆ, ਕੱਲਾ ਕੱਲਾ ਪੱਤਾ ਹੈ ਨਾ, ਪਾਲਕ ਦਾ ਵੀ ਧੋਤਾ ਅਤੇ ਸਵਾਰਿਆ ਅਤੇ ਚੁਲਾਈ ਦਾ ਵੀ ਪੱਤਾ ਸਾਰਾ ਧੋ ਕੇ ਸਵਾਰ ਕੇ ਪਾਣੀ ਤਿੰਨ ਚਾਰ ਪਾਣੀਆਂ ਦੇ ਵਿੱਚੋਂ ਕੱਢ ਕੇ ਇਹਨੂੰ ਇਸ ਤਰ੍ਹਾਂ ਮੈਂ ਇੱਕ ਅਲੱਗ ਟੋਕਰੀ ਦੇ ਵਿੱਚ ਪਾ ਕੇ ਰੱਖ ਲਿਆ ਸਾਰਾ ਸਾਗ ਬਿਲਕੁਲ, ਕਿਉਂਕਿ ਗਰਮੀ ਦਾ ਮੌਸਮ ਆ, ਕੀੜੇ ਕੂੜੇ ਹੁੰਦੇ ਆ, ਇਸ ਤਰ੍ਹਾਂ ਧਿਆਨ ਦੇ ਨਾਲ ਜਗ੍ਹਾ। ਵੈਸੇ ਬਿਲਕੁਲ ਸਾਫ਼ ਸੁਥਰਾ ਸੀ, ਇਹ ਘਰ ਵਿੱਚ ਬੀਜਿਆ ਹੋਇਆ ਸੀ ਅਤੇ ਜਿੱਥੋਂ ਅਸੀਂ ਲਿਆਂਦਾ ਆ। ਲਓ ਜੀ, ਹੁਣ ਮੈਂ ਇਹਨੂੰ ਬਣਾਉਣ ਲੱਗੀ ਹਾਂ ਪ੍ਰੈਸ਼ਰ ਕੁੱਕਰ ਦੇ ਵਿੱਚ। ਗੈਸ ਦੀ ਫਲੇਮ ਔਨ ਕਰ ਲਈ ਆ, ਕੁੱਕਰ ਰੱਖ ਦਿੱਤਾ ਅਸੀਂ ਗੈਸ 'ਤੇ। ਇਹਦੇ ਵਿੱਚ ਤਕਰੀਬਨ ਪਾਣੀ ਮੈਂ ਥੋੜ੍ਹਾ ਹੀ ਪਾਉਣਾ ਆ, ਇੱਕ ਤੋਂ ਡੇਢ ਗਲਾਸ ਪਾਣੀ ਪਾਉਣਾ ਆ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ। ਟੇਸਟ ਦੇ ਅਕੋਰਡਿੰਗ ਇੱਕ ਚਮਚ ਨਮਕ ਦਾ ਪਾ ਲੈਣਾ ਆ। ਇਹਦੇ ਵਿੱਚ ਛੇ ਸੱਤ ਕਲੀਆਂ ਲਸਣ ਦੀਆਂ, ਅੱਠ ਤੋਂ ਨੌ ਮਿਰਚਾਂ ਅਤੇ ਅਦਰਕ, ਇਹ ਸਾਰਾ ਇਸੇ ਤਰ੍ਹਾਂ ਹੀ ਪਾ ਦੇਣਾ, ਕਿਉਂਕਿ ਜਦੋਂ ਅੱਧਾ ਗਲਾਸ ਹੋਰ ਪਾਇਆ, ਤਕਰੀਬਨ ਡੇਢ ਗਲਾਸ ਪਾਣੀ ਦਾ ਪਾਇਆ, ਕਿਉਂਕਿ ਜਦੋਂ ਆਪਾਂ ਇਹਨੂੰ ਪ੍ਰੈਸ਼ਰ ਕੁੱਕਰ ਦੇ ਵਿੱਚ ਪਕਾਉਣਾ, ਸਾਰੀਆਂ ਚੀਜ਼ਾਂ ਬਿਲਕੁਲ ਮੈਸ਼ ਹੋ ਜਾਣੀਆਂ, ਕਿਉਂਕਿ ਆਪਾਂ ਇਹਨੂੰ ਬਾਅਦ ਵਿੱਚ ਘੋਟਣਾ ਆ ਸਾਗ ਨੂੰ। ਲਓ ਜੀ, ਉਨੀ ਦੇਰ ਇਹ ਪਾਣੀ ਬੋਇਲ ਹੁੰਦਾ, ਉਨੀ ਦੇਰ ਜਿਹੜੀ ਇਹ ਪਾਲਕ ਆ ਅਤੇ ਚੁਲਾਈ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਇਹਨੂੰ ਕੱਟ ਲੈਣਾ। ਬਹੁਤ ਜ਼ਿਆਦਾ ਕੋਈ ਬਰੀਕ ਕੱਟਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹਦੇ ਵਿੱਚ ਕੋਈ ਗੰਦਲਾਂ ਨਹੀਂ ਹੈਗੀਆਂ। ਅਗਰ ਗੰਦਲਾਂ ਦਾ ਸਾਗ ਹੁੰਦਾ ਤਾਂ ਉਹਨੂੰ ਆਪਾਂ ਦਾਤੀ ਦੇ ਨਾਲ ਚੀਰਦੇ ਹਾਂ ਜਾਂ ਹੱਥ ਨਾਲ ਵੀ ਉਹਨੂੰ ਬਰੀਕ ਕੱਟ ਲੈਂਦੇ ਹਾਂ। ਇਸ ਨੂੰ ਮੈਂ ਇਸ ਤਰ੍ਹਾਂ ਕੈਂਚੀ ਦੇ ਨਾਲ ਕੱਟ ਰਹੀ ਹਾਂ। ਅਗਰ ਤੁਸੀਂ ਚਾਹੋ ਤਾਂ ਇਹਨੂੰ ਤੁਸੀਂ ਜਿਹੜੀ ਸਾਗ ਚੀਰਨ ਵਾਲੀ ਦਾਤਰੀ ਜਿਹੀ ਹੁੰਦੀ ਉਹਦੇ ਨਾਲ ਵੀ ਤੁਸੀਂ ਚੀਰ ਸਕਦੇ ਆ। ਵੈਸੇ ਇਹ ਛੋਟਾ ਛੋਟਾ ਸੀ, ਇਸ ਕਰਕੇ ਮੈਂ ਇਹਨੂੰ ਕੈਂਚੀ ਦੇ ਨਾਲ ਇਸ ਤਰ੍ਹਾਂ ਕੱਟ ਰਹੀ ਹਾਂ। ਇਸ ਤਰ੍ਹਾਂ ਤੁਸੀਂ ਵੀ ਕੈਂਚੀ ਨਾਲ ਰਫਲੀ ਜਿਹਾ ਕੱਟਣਾ ਆ, ਕਿਉਂਕਿ ਇਹ ਬਹੁਤ ਫਰੈਸ਼ ਆ, ਤਾਜ਼ਾ ਤਾਜ਼ਾ ਖੇਤਾਂ ਵਿੱਚੋਂ ਲਿਆਂਦਾ ਆ ਅਤੇ ਇਹ ਬਹੁਤ ਜਲਦੀ ਹੀ ਬਹੁਤ ਨਰਮ ਹੁੰਦਾ ਆ ਅਤੇ ਬਣ ਕੇ ਵੀ ਬਹੁਤ ਛੇਤੀ ਤਿਆਰ ਹੁੰਦਾ ਆ ਜੀ।
ਇਸ ਤਰ੍ਹਾਂ ਤੁਸੀਂ ਜੀ ਸਾਗ ਸਾਰਾ ਕੱਟ ਲੈਣਾ ਆ ਅਤੇ ਵੀਡੀਓ ਨੂੰ ਚੱਲਦੇ ਚੱਲਦੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਦੇਖਦੇ ਦੇਖਦੇ ਸ਼ੇਅਰ ਵੀ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ। ਚੌਲਾਈ ਆਮ ਹੀ ਇਹਨਾਂ ਦਿਨਾਂ ਵਿੱਚ ਬਹੁਤ ਹੁੰਦੀ ਆ ਖੇਤਾਂ ਦੇ ਵਿੱਚ ਹੋਈ ਹੋਈ, ਤੁਸੀਂ ਉਹਨੂੰ ਲਿਆਓ, ਲਿਆ ਕੇ ਘਰ 'ਚ ਬਣਾਓ। ਅਤੇ ਇੱਕ ਗੁੱਛੀ ਪਾਲਕ ਦੀ ਲੈ ਲਓ, ਪਾਲਕ ਵੀ ਆ ਰਹੀ। ਅਗਰ ਪਾਲਕ ਨਹੀਂ ਮਿਲਦੀ ਤੁਸੀਂ ਬੰਦ ਗੋਭੀ ਲੈ ਸਕਦੇ। ਅਗਰ ਬੰਦ ਗੋਭੀ ਨਹੀਂ ਪਾਉਣੀ ਤੁਸੀਂ ਵੈਸੇ ਪਾਲਕ ਹੀ ਮੱਚ ਬੈਟਰ। ਅਗਰ ਪਾਲਕ ਵੀ ਨਹੀਂ ਮਿਲਦੀ, ਇਕੱਲੀ ਚੌਲਾਈ ਦਾ ਸਾਗ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ, ਬਹੁਤ ਟੇਸਟੀ ਬਣਦਾ ਆ, ਬਿਲਕੁਲ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ ਆ ਅਤੇ ਮੈਸ਼ ਹੋ ਜਾਂਦਾ ਆ ਜੀ। ਦੇਖੋ ਇਸ ਤਰ੍ਹਾਂ ਸਾਰੇ ਪੱਤਿਆਂ ਨੂੰ ਚੰਗੀ ਤਰ੍ਹਾਂ ਮੈਂ ਕੱਟ ਕੇ ਅਤੇ ਉੱਧਰ ਪਾਣੀ ਵੀ ਬੋਇਲ ਹੋ ਰਿਹਾ ਹੈ, ਨਾਲੋਂ ਨਾਲ ਕੱਟਦੇ ਜਾਣਾ ਅਤੇ ਨਾਲੋਂ ਨਾਲ ਇਹ ਕੁੱਕਰ ਦੇ ਵਿੱਚ ਪਾਉਂਦੇ ਜਾਣਾ ਜੀ। ਬਹੁਤ ਵਧੀਆ, ਬਹੁਤ ਟੇਸਟੀ ਬਣ ਕੇ ਤਿਆਰ ਹੋਇਆ ਸੀਗਾ, ਸਾਰਿਆਂ ਨੂੰ ਬੜਾ ਪਸੰਦ ਆਇਆ ਜੀ। ਅਤੇ ਇਸ ਤਰ੍ਹਾਂ ਸਾਰਾ ਸਾਗ ਮੈਂ ਕੱਟਣਾ ਆ, ਥੋੜ੍ਹਾ ਥੋੜ੍ਹਾ ਕੱਟ ਕੇ ਥੋੜ੍ਹਾ ਥੋੜ੍ਹਾ ਨਾਲੋਂ ਨਾਲ ਉਹਦੇ ਵਿੱਚ ਪਾਈ ਜਾਣਾ ਆ ਕੁੱਕਰ ਦੇ ਵਿੱਚ। ਅਗਰ ਤੁਸੀਂ ਇਹਨੂੰ ਪ੍ਰੈਸ਼ਰ ਕੁੱਕਰ 'ਚ ਨਹੀਂ ਪਕਾਉਣਾ ਚਾਹੁੰਦੇ, ਤੁਸੀਂ ਪਤੀਲੇ 'ਚ ਵੀ ਪਕਾ ਸਕਦੇ ਆ, ਮਿੱਟੀ ਦੇ ਬਰਤਨ ਵਿੱਚ ਵੀ ਪਕਾ ਸਕਦੇ, ਕਿਉਂਕਿ ਇਹ ਮੈਂ ਥੋੜ੍ਹਾ ਹੀ ਲਿਆਂਦਾ ਸੀ, ਜਿੰਨਾ ਕੁ ਅਸੀਂ ਖਾਣਾ ਹੋਵੇ ਉਸ ਹਿਸਾਬ ਦੇ ਨਾਲ ਤੁਸੀਂ ਲਿਆ ਸਕਦੇ ਆ। ਅਤੇ ਇਸ ਕਰਕੇ ਮੈਂ ਇਹਨੂੰ ਪ੍ਰੈਸ਼ਰ ਦੇ ਕੁੱਕਰ ਪ੍ਰੈਸ਼ਰ ਕੁੱਕਰ ਵਿੱਚ ਜਲਦੀ ਬਣਾ ਲਿਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਕਿਚਨ ਵਿੱਚ ਖੜ੍ਹ ਨਹੀਂ ਹੁੰਦਾ। ਸੋ ਜੀ ਇਸ ਕਰਕੇ ਲਓ ਜੀ, ਹੁਣ ਮੈਂ ਪ੍ਰੈਸ਼ਰ ਕੁੱਕਰ ਦੇਖਣ ਲੱਗੀ ਹਾਂ। ਦੇਖੋ ਪਾਣੀ ਜਿਹੜਾ ਬੋਇਲ ਹੋ ਰਿਹਾ ਹੈ ਸਾਰਾ, ਅਤੇ ਇਹਦੇ ਵਿੱਚ ਮੈਂ ਹੁਣ ਪਾਉਣਾ ਜੀ ਆਪਣਾ ਕੱਟਿਆ ਹੋਇਆ ਜਿਹੜਾ ਚੌਲਾਈ ਅਤੇ ਪਾਲਕ ਦਾ ਸਾਗ ਕੱਟਿਆ ਹੋਇਆ ਆ, ਇਹ ਇਹਦੇ ਵਿੱਚ ਪਾਉਣਾ ਕੁੱਕਰ ਦੇ ਵਿੱਚ ਅਤੇ ਢੱਕਣ ਦੇ ਦੇਣਾ ਦੁਬਾਰਾ। ਬਾਕੀ ਜਿਹੜਾ ਸਾਰਾ ਆ ਹੋਰ ਵੀ ਸਾਗ ਆ ਨਾ, ਉਹ ਵੀ ਪਾ ਦੇਣਾ ਆ। ਕੁੱਕਰ ਦਾ ਢੱਕਣ ਬੰਦ ਕਰ ਦੇਣਾ ਜੀ। ਅਗਰ ਤੁਸੀਂ ਚਾਹੋ ਤਾਂ ਤੁਸੀਂ ਇਹਦੇ ਵਿੱਚ ਦੇਖੋ ਇਸ ਤਰ੍ਹਾਂ ਇਹਨੂੰ ਹਿਲਾ ਲੈਣਾ ਹੈ। ਆ ਲਓ ਜੀ, ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਲਾਲ ਮਿਰਚ ਵੀ ਸੁੱਕੀ ਪਾ ਸਕਦੇ ਆ। ਵੈਸੇ ਹਰੀਆਂ ਮਿਰਚਾਂ ਬਹੁਤ ਵਧੀਆ, ਬਹੁਤ ਹੀ ਫਾਇਦੇਮੰਦ ਆ, ਅਤੇ ਇਸ ਕਰਕੇ ਮੈਂ ਹਰੀ ਮਿਰਚ ਪਾਈ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਧੰਨਵਾਦ ਹੈ, ਵਾਹਿਗੁਰੂ ਨੂੰ ਖੁਸ਼ ਰੱਖੇ, ਅਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦਿਓ ਜੀ। ਤਿੰਨ ਸੀਟੀਆਂ ਲਵਾਉਣੀਆਂ, ਤਿੰਨ ਸੀਟੀਆਂ ਲਵਾਉਣ ਤੋਂ ਬਾਅਦ ਪ੍ਰੈਸ਼ਰ ਇਹਦਾ ਡਾਊਨ ਹੋਣ ਤੋਂ ਬਾਅਦ ਇਸ ਤਰ੍ਹਾਂ ਮੈਂ ਕੱਢ ਲਿਆ ਇਹਨੂੰ, ਕੁੱਕਰ ਨੂੰ ਖੋਲ੍ਹ ਲਿਆ ਢੱਕਣ ਨੂੰ। ਦੇਖੋ ਜੀ, ਬਿਲਕੁਲ ਸਾਗ ਬਹੁਤ ਵਧੀਆ ਬਣ ਚੁੱਕਾ, ਖੁਸ਼ਬੂ ਬਹੁਤ ਵਧੀਆ ਸਮੈਲ ਆ ਰਹੀ ਸੀ ਸਾਗ ਦੀ। ਜਿਸ ਤਰ੍ਹਾਂ ਆਪਾਂ ਸਿਆਲਾਂ ਨੂੰ ਬਣਾਉਂਦੇ ਨਾ, ਬਣਦੇ ਰਿੱਝਦੇ ਸਬਜ਼ੀਆਂ ਦੀ, ਇਸ ਤਰ੍ਹਾਂ ਦੇਖੋ ਪੂਰੀ ਤਰ੍ਹਾਂ ਮੈਸ਼ ਹੋ ਰਿਹਾ ਆ। ਹੁਣ ਮੈਂ ਇਹ ਸਾਗ ਦਾ ਜਿਹੜਾ ਇਹਦੇ ਵਿੱਚ ਪਾਣੀ ਆ ਇਹ ਸਾਰਾ ਕੱਢ ਲੈਣਾ ਆ, ਇਹਨੂੰ ਆਪਾਂ ਸੁੱਟਣਾ ਨਹੀਂ ਹੈਗਾ। ਇਹ ਸਾਗ ਜਦੋਂ ਆਪਾਂ ਘੋਟਣਾ ਆ ਫਿਰ ਸਾਡੇ ਕੰਮ ਆਉਣਾ ਆ। ਦੇਖੋ ਇਸ ਤਰ੍ਹਾਂ ਕੜਛੀ ਦੀ ਮਦਦ ਦੇ ਨਾਲ ਸਾਰਾ ਪਾਣੀ ਕੱਢ ਲੈਣਾ ਹੈ, ਕਿਉਂਕਿ ਅਗਰ ਅਸੀਂ ਪਾਣੀ ਨਾ ਕੱਢਾਂਗੇ ਤਾਂ ਇਹਦੇ ਵਿੱਚ ਉਹ ਲੰਮਸ ਬਣ ਜਾਂਦੀਆਂ ਆ। ਜਦੋਂ ਆਪਾਂ ਇਹਨੂੰ ਘੋਟਣਾ, ਮੱਕੀ ਦੇ ਆਟੇ ਨਾਲ ਗੱਠਾਂ ਜਿਹੀਆਂ ਬਣ ਜਾਂਦੀਆਂ। ਸੋ ਇਸ ਕਰਕੇ ਇਹ ਪਾਣੀ ਕੱਢਣਾ, ਇਹਦਾ ਨਿਕਾਲਣਾ ਬਹੁਤ ਜ਼ਰੂਰੀ ਹੈ। ਬਾਅਦ ਵਿੱਚ ਜਦੋਂ ਇਹ ਥੋੜ੍ਹਾ ਸਖਤ ਹੋ ਜਾਂਦਾ ਹੈ, ਸਾਗ ਨੂੰ ਆਪਾਂ ਘੋਟ ਲੈਂਦੇ ਹਾਂ। ਦੇਖੋ, ਇੰਨਾ ਪਾਣੀ ਕੱਢ ਲਿਆ, ਤਕਰੀਬਨ ਪੌਣਾ ਕੁ ਗਲਾਸ ਪਾਣੀ ਨਿਕਲਿਆ ਸਾਗ ਦਾ। ਅਤੇ ਫਿਰ ਅਸੀਂ ਬਾਅਦ ਵਿੱਚ ਆਪਾਂ ਘੋਟਣ ਤੋਂ, ਸਾਗ ਘੋਟਣ ਤੋਂ ਬਾਅਦ ਇਹਨੂੰ ਪਾ ਸਕਦੇ ਹਾਂ ਜੀ। ਲਓ ਜੀ, ਹੁਣ ਆਪਾਂ ਇਹਨੂੰ ਘੋਟਣਾ ਆ ਮੱਕੀ ਦੇ ਆਟੇ ਦੇ ਨਾਲ। ਇਹ ਹੈਗਾ ਜੀ ਮੱਕੀ ਦਾ ਆਟਾ। ਮੱਕੀ ਦਾ ਆਟਾ ਮੈਂ ਤਾਜ਼ਾ ਹੀ ਲਿਆਂਦਾ ਸੀ ਦੁਕਾਨ ਤੋਂ ਅਤੇ ਬਿਲਕੁਲ ਪੈਕਿੰਗ ਹੁਣੇ ਖੋਲ੍ਹੀ ਸੀ। ਇਹ ਮ ਆਟਾ ਛਾਣ ਲੈਣਾ ਹੈ, ਕਿਉਂਕਿ ਸਾਗ ਵੀ ਘੋਟਣਾ ਹੈ ਅਤੇ ਨਾਲ ਮੱਕੀ ਦੇ ਆਟੇ ਦੀਆਂ ਰੋਟੀਆਂ ਵੀ ਮੱਕੀ ਦੀਆਂ ਬਣਾਉਣੀਆਂ ਅਸੀਂ। ਸਾਗ ਹੋਵੇ ਅਤੇ ਨਾਲ ਮੱਕੀ ਦੀ ਰੋਟੀ ਜ਼ਰੂਰ ਬਹੁਤ ਵਧੀਆ ਲੱਗਦੀ, ਬਹੁਤ ਟੇਸਟੀ ਲੱਗਦੀ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ ਜੀ। ਲਓ ਜੀ, ਆਟਾ ਛਾਣ ਲਿਆ। ਹੁਣ ਮੈਂ ਇਹਨੂੰ ਹੈਂਡ ਬਲੈਂਡਰ ਦੇ ਨਾਲ, ਜਿਹੜਾ ਇਲੈਕਟ੍ਰਿਕ ਹੈਂਡ ਬਲੈਂਡਰ ਹੈ, ਉਹਦੇ ਨਾਲ ਇਹਨੂੰ ਮੈਂ ਸਾਗ ਨੂੰ ਬਿਲਕੁਲ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਬਹੁਤ ਜ਼ਿਆਦਾ ਵੀ ਅਸੀਂ ਬਿਲਕੁਲ ਮਹਿੰਦੀ ਵਰਗਾ ਨਹੀਂ ਕਰਨਾ, ਜਿਸ ਤਰ੍ਹਾਂ ਮਹਿੰਦੀ ਘੋਲੀ ਹੋਈ ਹੁੰਦੀ ਉੱਦਾਂ ਨਹੀਂ ਕਰਨਾ। ਥੋੜ੍ਹਾ ਜਿਹਾ ਹਲਕਾ ਆਪਾਂ ਇਹਨੂੰ ਦਰਦਰਾ ਜਿਹਾ ਸਾਗ ਨੂੰ ਰੱਖਣਾ ਹੈ, ਜੋ ਕਿ ਖਾਣ ਨੂੰ ਵੀ ਸਵਾਦ ਲੱਗੇ ਅਤੇ ਟੇਸਟੀ ਲੱਗੇ ਜੀ। ਇਸ ਤਰ੍ਹਾਂ, ਕਿਉਂਕਿ ਬੱਚੇ ਜਿਹੜੇ ਆ, ਇਹ ਸਾਗ ਦੇ ਵਿੱਚ ਅਦਰਕ ਆਪਾਂ ਉੱਦਾਂ ਤੜਕੇ 'ਚ ਕੱਟ ਕੇ ਪਾਉਂਦੇ ਹਾਂ, ਬੱਚੇ ਨਹੀਂ ਖਾਂਦੇ ਹੈਗੇ, ਇਹਨਾਂ ਨੂੰ ਬੱਚਿਆਂ ਨੂੰ ਕੌੜਾ ਲੱਗਦਾ ਆ। ਸੋ ਜੀ, ਇਸ ਤਰ੍ਹਾਂ ਮੈਂ ਇਹ ਸਾਗ ਦੇ ਵਿੱਚ ਹੀ ਅਦਰਕ ਰਿੱਝਦੇ ਪਾਣੀ 'ਚ ਪਾ ਲਿਆ ਸੀ। ਲਓ ਜੀ, ਸਾਗ ਨੂੰ ਪਹਿਲਾਂ ਮੈਸ਼ ਕਰ ਲਿਆ। ਹੁਣ ਉਸ ਤੋਂ ਬਾਅਦ ਇੱਕ ਚਮਚ ਪਾ ਕੇ ਇਹਨੂੰ ਫਿਰ ਦੁਬਾਰਾ ਐਸੇ ਤਰ੍ਹਾਂ ਹੀ ਹੈਂਡ ਬਲੈਂਡਰ ਚਲਾ ਦੇਣਾ। ਦੇਖੋ, ਅਗਰ ਇੱਕੋ ਵਾਰੀ ਜ਼ਿਆਦਾ ਪਾਵਾਂਗੇ ਉਹ ਠੀਕ ਨਹੀਂ ਰਹੂਗਾ, ਉਹਨਾਂ ਲੰਮਸ ਬਣ ਜਾਣੀਆਂ, ਗੰਢਾਂ ਜਿਹੀਆਂ ਬਣ ਜਾਣੀਆਂ, ਜੋ ਫਿਰ ਉਹ ਮੈਸ਼ ਕਰਨੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ ਹੈ ਜੀ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਜਿੰਨੀ ਕੁ ਜ਼ਰੂਰਤ ਆ ਨਾ, ਉਨਾ ਕੁ ਤੁਸੀਂ ਆਟਾ ਚਮਚ ਦੇ ਨਾਲ ਪਾ ਕੇ ਅਤੇ ਸਾਗ ਨੂੰ ਇਹਨੂੰ ਘੋਟੀ ਜਾਣਾ ਆ ਇਲੈਕਟ੍ਰਿਕ ਬੀਟਰ ਦੇ ਨਾਲ, ਇਲੈਕਟ੍ਰਿਕ ਹੈਂਡ ਬਲੈਂਡਰ ਦੇ ਨਾਲ। ਲਓ ਜੀ, ਮੈਂ ਸਾਗ ਘੋਟ ਲਿਆ। ਇੱਕ ਚਮਚ, ਤਕਰੀਬਨ ਤਿੰਨ ਚਮਚ ਪਏ ਆ ਜੀ ਮੱਕੀ ਦੇ ਆਟੇ ਦੇ। ਸੋ ਜੀ, ਸਾਗ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ ਅਤੇ ਨਾਲੇ ਜੀ ਰੋਟੀ ਵੀ ਖਾਣ ਨੂੰ ਬਹੁਤ ਸਵਾਦ ਲੱਗਦੀ, ਕਿਉਂਕਿ ਗਰਮੀਆਂ ਦੇ ਵਿੱਚ ਸਬਜ਼ੀਆਂ ਖਾਣ ਨੂੰ ਦਿਲ ਨਹੀਂ ਕਰਦਾ, ਗਰਮੀ ਇੰਨੀ ਜ਼ਿਆਦਾ ਪੈ ਰਹੀ ਆ। ਅਤੇ ਅਗਰ ਆਪਾਂ ਇਸ ਤਰ੍ਹਾਂ ਸਾਗ ਬਣਾਵਾਂਗੇ ਮੱਕੀ ਦੀ ਰੋਟੀ ਦੇ ਨਾਲ, ਇੱਕ ਨਵੀਂ ਡਿਸ਼ ਸਾਡੀ ਤਿਆਰ ਹੋ ਜਾਂਦੀ ਅਤੇ ਖਾਣ ਨੂੰ ਬਹੁਤ ਸਵਾਦ ਲੱਗਦਾ। ਲਓ ਜੀ, ਸਾਡਾ ਸਾਗ ਬਿਲਕੁਲ ਆਪਾਂ ਘੋਟ ਲਿਆ ਆ ਮੱਕੀ ਦੇ ਆਟੇ ਦੇ ਨਾਲ। ਹੁਣ ਹੁਣ ਇਹ ਸਾਗ ਦੇਖੋ ਕਿੰਨਾ ਗਾੜ੍ਹਾ ਹੋ ਗਿਆ। ਹੁਣ ਇਹਦੇ ਵਿੱਚ ਜਿਹੜਾ ਆਪਾਂ ਪਾਣੀ ਰੱਖਿਆ ਹੋਇਆ ਨਾ ਗਲਾਸ ਦੇ ਵਿੱਚ, ਇਹਨੂੰ ਮੈਂ ਹੁਣ ਗੈਸ 'ਤੇ ਰੱਖ ਲਿਆ ਦੁਬਾਰਾ, ਕਿਉਂਕਿ ਜਿਹੜਾ ਆਟਾ ਹੁੰਦਾ ਮੱਕੀ ਦਾ ਉਹ ਕੱਚਾ ਹੁੰਦਾ ਆ, ਉਹ ਥੋੜ੍ਹਾ ਜਿਹਾ ਇਹਦੇ ਨਾਲ ਸਾਗ ਦੇ ਨਾਲ ਹੀ ਥੋੜ੍ਹਾ ਜਿਹਾ ਉਹ ਰਿੱਝ ਜਾਵੇ ਅਤੇ ਆਟਾ ਜਿਹੜਾ ਪੱਕ ਜਾਵੇ। ਇਸ ਕਰਕੇ ਇਹਨੂੰ ਮੈਂ ਗੈਸ 'ਤੇ ਜ਼ਰੂਰ ਰੱਖਿਆ ਕਰੋ ਜੀ, ਨਹੀਂ ਤਾਂ ਜਿਹੜਾ ਆਟਾ ਹੈ ਮੱਕੀ ਦਾ ਉਹਦਾ ਕੱਚੇ ਦਾ ਟੇਸਟ ਆਉਂਦਾ ਜਦੋਂ ਅਸੀਂ ਸਾਗ ਖਾਂਦੇ ਹਾਂ। ਇਸ ਤਰ੍ਹਾਂ ਇਹਨੂੰ ਗੈਸ 'ਤੇ ਮੀਡੀਅਮ ਫਲੇਮ 'ਤੇ ਰੱਖ ਕੇ ਨਾ ਨਾਲੋਂ ਨਾਲ ਪਕਾਉਂਦੇ ਜਾਓ, ਨਾਲੋਂ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਓ, ਕਿਉਂਕਿ ਮੱਕੀ ਦਾ ਆਟਾ ਜਦੋਂ ਆਪਾਂ ਸਾਗ ਘੋਟਦੇ ਹਾਂ ਫੁੱਲਦਾ ਆ ਅਤੇ ਸਾਗ ਗਾੜ੍ਹਾ ਹੋ ਜਾਂਦਾ। ਇਸ ਕਰਕੇ ਪਾਣੀ ਨਾਲੇ ਬਹੁਤ ਤਾਕਤਵਰ ਆ, ਪਾਣੀ ਜ਼ਰੂਰ ਪਾ ਦਿਓ ਜੀ। ਸੋ ਜੀ ਇਸ ਤਰ੍ਹਾਂ ਇਹਨੂੰ ਸਾਗ ਨੂੰ ਹਿਲਾਉਂਦੇ ਜਾਣਾ ਲਗਾਤਾਰ ਅਤੇ ਨਾਲੋਂ ਨਾਲ ਹੀ ਮੱਕੀ ਜਿਹੜਾ ਆਪਾਂ ਆਟਾ ਪਾਇਆ ਸਾਗ ਘੋਟਣ ਵਾਸਤੇ, ਉਹ ਵੀ ਨਾਲੋਂ ਨਾਲ ਆਟਾ ਭੁੰਨ ਹੋ ਰਿਹਾ ਆ ਅਤੇ ਇਸ ਤਰ੍ਹਾਂ ਇਹ ਸਾਡਾ ਸਾਗ ਬਣ ਕੇ ਤਿਆਰ ਹੋ ਗਿਆ ਜੀ। ਲਓ ਜੀ, ਹੁਣ ਆਪਾਂ ਸਾਗ ਦੇ ਤੜਕੇ ਦੀ ਤਿਆਰੀ ਕਰਦੇ ਹਾਂ। ਅਤੇ ਇਹ ਜੀ ਮੈਂ ਲਿਆ ਜੀ ਕੁਕਿੰਗ ਆਇਲ। ਇੱਥੇ ਮੈਂ ਕੁਕਿੰਗ ਆਇਲ ਇਸ ਕਰਕੇ ਲਿਆ, ਤੁਸੀਂ ਚਾਹੋ ਤਾਂ ਤੁਸੀਂ ਦੇਸੀ ਘੇ ਲੈ ਸਕਦੇ ਆ, ਕਿਉਂਕਿ ਆਪਾਂ ਸਾਗ ਦੇ ਵਿੱਚ ਬਾਅਦ ਵਿੱਚ ਪਾਉਣਾ ਮੱਖਣ ਤੋਂ, ਤਾਂ ਜੋ ਜ਼ਿਆਦਾ ਹੈਵੀ ਨਾ ਹੋਵੇ। ਇਸ ਕਰਕੇ ਮੈਂ ਕੁਕਿੰਗ ਆਇਲ ਜਿਹੜਾ ਆ ਇਹਦਾ ਹੀ ਤੜਕਾ ਲਾਉਣਾ ਆ। ਅਤੇ ਇਹਦੇ ਵਿੱਚ ਤੇਲ ਗਰਮ ਹੋ ਗਿਆ। ਤੇਲ ਗਰਮ ਹੋਣ ਤੋਂ ਪਹਿਲਾਂ ਮੈਂ ਇਹ ਬਰੀਕ ਕੱਟਿਆ ਹੋਇਆ ਪਿਆਜ਼ ਪਾਉਣਾ ਇਹਦੇ ਵਿੱਚ। ਚੰਗਾ ਪਿਆਜ਼ ਲੈਣਾ ਆ, ਵੱਡੇ ਸਾਈਜ਼ ਦਾ ਪਿਆਜ਼ ਲੈ ਲਿਓ ਜੀ। ਪਿਆਜ਼ ਦੇ ਨਾਲ ਇਹਦਾ ਜਿਹੜਾ ਸਾਗ ਦਾ ਟੇਸਟ ਆ ਬਹੁਤ ਵਧੀਆ ਬਣ ਕੇ ਆਉਂਦਾ ਆ ਅਤੇ ਪਿਆਜ਼ ਦੀ ਮਿਠਾਸ ਬਹੁਤ ਵਧੀਆ ਆਉਂਦੀ। ਜ਼ਿਆਦਾ ਪਿਆਜ਼ ਨੂੰ ਲਾਲ ਨਹੀਂ ਕਰਨਾ, ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਕਰਨਾ ਆ, ਜਸਟ ਥੋੜ੍ਹਾ ਜਿਹਾ ਪਿੰਕ ਜਿਹਾ ਜਦੋਂ ਹੋ ਜਾਵੇ ਨਾ, ਉਸ ਵੇਲੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬਰੀਕ ਕੱਟਿਆ ਹੋਇਆ ਲਸਣ। ਲਸਣ ਤੜਕੇ ਦੇ ਵਿੱਚ ਜ਼ਰੂਰ ਪਾਓ ਜੀ। ਜਦੋਂ ਆਪਾਂ ਲਸਣ ਤੜਕੇ ਦੇ ਵਿੱਚ ਪਾ ਕੇ ਸਾਗ ਨੂੰ ਤੜਕਾ ਲਗਾਉਂਦੇ ਹਾਂ ਤਾਂ ਲਸਣ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਆ ਸਾਗ ਦੇ ਵਿੱਚ ਅਤੇ ਖਾਣ ਨੂੰ ਬਹੁਤ ਟੇਸਟੀ ਲੱਗਦਾ ਆ। ਲਓ ਜੀ, ਹੁਣ ਮੈਂ ਪਾ ਲਿਆ ਲਸਣ ਅਤੇ ਲਸਣ ਪਾ ਕੇ ਇਹਨੂੰ ਸਿਰਫ ਇੱਕ ਤੋਂ ਡੇਢ ਮਿੰਟ ਲਸਣ ਨੂੰ ਭੁੰਨਣਾ ਆ ਪਿਆਜ਼ ਦੇ ਨਾਲ ਹੀ। ਅਗਰ ਤੁਸੀਂ ਚਾਹੋ ਤਾਂ ਇੱਥੇ ਹਰੀ ਮਿਰਚ ਪਾ ਸਕਦੇ ਆ, ਪਰ ਮੇਰੇ ਹਿਸਾਬ ਦੇ ਨਾਲ ਜਿੰਨੀ ਕੁ ਮੈਂ ਸਾਗ ਦੇ ਵਿੱਚ ਹਰੀ ਮਿਰਚ ਪਾਈ ਆ ਬਹੁਤ ਆ। ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਸਿਰਫ ਇੱਕ ਚੁਟਕੀ, ਚੌਥਾਈ ਟੀ ਸਪੂਨ, ਚੌਥਾ ਹਿੱਸਾ ਟੀ ਛੋਟੇ ਚਮਚ ਦਾ ਤੁਸੀਂ ਹਲਦੀ ਜ਼ਰੂਰ ਪਾਉਣੀ ਆ। ਹਲਦੀ ਪਾਉਣ ਦੇ ਨਾਲ ਜਿਹੜਾ ਇਹਦਾ ਸਾਗ ਦਾ ਹਰਾ ਰੰਗ ਆ ਬਿਲਕੁਲ ਹਰਾ ਰਹਿੰਦਾ, ਕਾਲਾ ਨਹੀਂ ਹੁੰਦਾ। ਜੇ ਕਈ ਵਾਰ ਬਲੈਕ ਹੋ ਜਾਂਦਾ ਨਾ, ਕਿਉਂਕਿ ਆਪਾਂ ਪਾਲਕ ਪਾਈ ਆ। ਅਗਰ ਤੁਸੀਂ ਹਲਦੀ ਪਾਓਗੇ ਤਾਂ ਹਲਦੀ ਪਾਉਣ ਦੇ ਨਾਲ ਸਾਗ ਦਾ ਗਰੀਨ ਕਲਰ ਬਹੁਤ ਵਧੀਆ ਰਹਿੰਦਾ ਹੈ। ਲਓ ਜੀ, ਸਾਡਾ ਤੜਕਾ ਭੁੱਜ ਗਿਆ, ਹੁਣ ਮੈਂ ਪਾਤਾ ਜੀ ਸਾਗ। ਵਾਓ, ਕਿੰਨਾ ਵਧੀਆ ਸਾਗ! ਹੁਣ ਵੀ ਦੇਖਦੀ ਹਾਂ, ਮੈਂ ਵਾਇਸ ਓਵਰ ਕਰਦੀ ਹਾਂ ਅਤੇ ਮੇਰਾ ਦੁਬਾਰਾ ਖਾਣ ਨੂੰ ਦਿਲ ਕਰ ਰਿਹਾ ਆ, ਕਿਉਂਕਿ ਉਸ ਵੇਲੇ ਤਾਂ ਉਹ ਇੱਕ ਵਾਰੀ ਹੀ ਸਾਰਿਆਂ ਨੇ ਖਾ ਲਿਆ ਸੀ, ਖਤਮ ਕਰਤਾ ਸੀ। ਦੁਬਾਰਾ ਹੁਣ ਮੈਂ ਫੇਰ ਕਿਸੇ ਦਿਨ ਸਾਗ ਬਣਾਉਣਾ ਆ, ਕਿਉਂ ਇੱਕ ਸਾਗ ਹੀ ਅਜਿਹੀ ਚੀਜ਼ ਆ ਜਿਹਦੇ ਤੋਂ ਮਨ ਨਹੀਂ ਭਰਦਾ, ਜਿੰਨਾ ਮਰਜ਼ੀ ਇਹ ਪੁਰਾਣਾ ਬਣਿਆ ਹੋਇਆ ਹੋਵੇ, ਫਰਿੱਜ 'ਚ ਰੱਖਿਆ ਹੋਵੇ, ਅਤੇ ਖਾਣ ਨੂੰ ਜਦੋਂ ਆਪਾਂ ਖਾਂਦੇ ਹਾਂ, ਗਰਮ ਕਰਕੇ ਖਾਂਦੇ ਹਾਂ, ਦੇਸੀ ਘਿਓ ਪਾ ਕੇ ਖਾਂਦੇ ਹਾਂ, ਮੱਖਣ ਪਾ ਕੇ ਖਾਂਦੇ ਹਾਂ, ਬਹੁਤ ਟੇਸਟੀ, ਬਹੁਤ ਸਵਾਦ, ਅਮੇਜ਼ਿੰਗ ਟੇਸਟ, ਵਾਓ। ਸਾਡੀ ਇਹ ਪੰਜਾਬ ਦੀ ਪੰਜਾਬ ਦੀ ਸਭ ਤੋਂ ਸਾਰਿਆਂ ਦੀ ਸਭ ਤੋਂ ਫੇਵਰੇਟ ਡਿਸ਼ ਆ ਜੀ ਸਾਗ, ਜਿਹੜਾ ਕੁੱਕਰ ਦੇ ਵਿੱਚ ਲੱਗਾ ਹੋਇਆ ਸੀਗਾ। ਇਹ ਵੀ ਮੈਂ ਉਹ ਜਿਹੜਾ ਗਲਾਸ ਦੇ ਵਿੱਚ ਪਾਣੀ ਕੱਢਿਆ ਹੋਇਆ ਸੀ ਸਾਗ ਦਾ, ਉਹ ਪਾ ਕੇ ਉਹਦੇ ਨਾਲ ਚੰਗੀ ਤਰ੍ਹਾਂ ਸਾਰਾ ਕੁੱਕਰ ਸਾਫ਼ ਕਰ ਲਿਆ, ਕਿਉਂਕਿ ਸਾਗ ਬਣਾਉਣ ਵਿੱਚ ਮਿਹਨਤ ਬਹੁਤ ਜ਼ਿਆਦਾ ਹੁੰਦੀ ਆ। ਜਿੰਨੀ ਮਿਹਨਤ ਹੁੰਦੀ ਆ, ਉਨੀ ਹੀ ਸਾਗ ਵਧੀਆ ਬਣ ਕੇ ਤਿਆਰ ਹੁੰਦਾ ਆ ਅਤੇ ਉਨਾ ਹੀ ਸਾਰੇ ਨੂੰ ਪਸੰਦ ਕਰਦੇ ਆ, ਖਾਂਦੇ ਆ, ਖੁਸ਼ ਹੁੰਦੇ ਆ। ਲਓ ਜੀ, ਸਾਗ ਨੂੰ ਥੋੜ੍ਹਾ ਜਿਹਾ ਆਪਾਂ, ਕਿਉਂਕਿ ਆਪਾਂ ਪਾਣੀ ਪਾਇਆ, ਉਹ ਵੈਸੇ ਪਾਣੀ ਤਾਂ ਪੱਕਿਆ ਹੋਇਆ ਸੀ ਅਤੇ ਇਸ ਕਰਕੇ ਸਾਗ ਨੂੰ ਥੋੜ੍ਹਾ ਜਿਹਾ ਰਿੰਨ੍ਹਣਾ। ਦੇਖੋ, ਰਿੱਝਣ ਲੱਗ ਪਿਆ ਸਾਗ। ਸਾਗ ਸਾਡਾ ਬਣ ਕੇ ਤਿਆਰ ਹੋ ਗਿਆ, ਇਹਨੂੰ ਉਤਾਰਦੇ ਹਾਂ ਅਤੇ ਹੁਣ ਬਣਾਉਂਦੇ ਹਾਂ ਮੱਕੀ ਦੀਆਂ ਰੋਟੀਆਂ ਜੀ। ਲਓ ਜੀ, ਨਾਲੋਂ ਨਾਲ ਸਾਗ ਬਣ ਕੇ ਇੱਕ ਸਾਈਡ 'ਤੇ ਬਣਾ ਕੇ ਰੱਖ ਲਿਆ ਅਤੇ ਮੈਂ ਹੁਣ ਬਣਾ ਰਹੀ ਹਾਂ ਮੱਕੀ ਦੀਆਂ ਰੋਟੀਆਂ। ਮੱਕੀ ਦੀਆਂ ਰੋਟੀਆਂ ਵੀ ਹੱਥੋਂ ਹੱਥ ਜਲਦੀ ਜਲਦੀ ਮੈਂ ਲਾਹ ਲਈਆਂ, ਕਿਉਂਕਿ ਪ੍ਰਦੀਪ ਤਾਂ ਸਕੂਲ ਤੋਂ ਆਈ ਸੀ, ਪ੍ਰਦੀਪ ਆਪਣਾ ਸਕੂਲ ਦਾ ਕੰਮ ਕਰ ਰਹੀ ਸੀ ਅਤੇ ਮੈਂ ਆਪਣਾ ਆਪਣੀ ਵੀਡੀਓ ਸ਼ੂਟ ਕਰ ਰਹੀ ਸੀ। ਮੈਂ ਸੋਚਿਆ ਕਿ ਸਾਗ ਬਣਾਇਆ ਤੁਹਾਡੇ ਨਾਲ ਵੀ ਸ਼ੇਅਰ ਕਰੀਏ, ਕਿਉਂਕਿ ਚਲਾਈ ਦਾ ਸਾਗ ਆ, ਬਹੁਤ ਹੈਲਥੀ ਆ, ਸਿਹਤਮੰਦ, ਸਾਰਿਆਂ ਦੀ ਸਿਹਤ ਵਾਸਤੇ ਬਹੁਤ ਵਧੀਆ, ਠੰਡਾ ਹੁੰਦਾ ਗਰਮੀਆਂ ਦੇ ਵਿੱਚ। ਗਰਮੀਆਂ ਵਿੱਚ ਹੀ ਚਲਾਈ ਮਿਲਦੀ ਆ ਜ਼ਿਆਦਾ, ਕਿਉਂਕਿ ਸਰਦੀਆਂ ਵਿੱਚ ਆਪਾਂ ਇਹ ਜੋ ਬਾਥੂ ਹੁੰਦਾ ਜਾਂ ਹੋਰ ਬਥੂਆ ਜਿਹਨੂੰ ਕਹਿੰਦੇ ਆ, ਬਾਥੂ ਜਾਂ ਮੇਥੇ ਵੀ ਪਾ ਲਈਦੇ ਆ ਸਾਗ ਦੇ ਵਿੱਚ, ਅਤੇ ਗਰਮੀਆਂ ਦੀ ਇਹ ਸੌਗਾਤ ਆ ਚਲਾਈ ਅਤੇ ਪਾਲਕ ਦਾ ਸਾਗ ਜਾਂ ਚਲਾਈ ਦਾ ਸਾਗ। ਲਓ ਜੀ, ਨਾਲੋਂ ਨਾਲ ਮੈਂ ਜਲਦੀ ਜਲਦੀ ਰੋਟੀਆਂ ਉਤਾਰ ਰਹੀ ਸੀ ਅਤੇ ਜਲਦੀ ਜਲਦੀ, ਕਿਉਂਕਿ ਸਾਰੇ ਕਹਿ ਰਹੇ ਸੀ ਕਿ ਜਲਦੀ ਤਿਆਰ ਕਰੋ ਅਤੇ ਭੁੱਖ ਲੱਗੀ ਹੋ, ਕਿਉਂਕਿ ਸਾਗ ਬਣਿਆ ਹੋਵੇ ਸਭ ਨੂੰ ਭੁੱਖ ਲੱਗ ਜਾਂਦੀ ਆ ਜੀ। ਜਿਹਨੇ ਰੋਟੀ ਖਾਧੀ ਉਹ ਵੀ ਹੋਵੇ, ਉਹ ਵੀ ਖਾਊਗਾ। ਯਕੀਨ ਜਾਣਿਓ, ਸਾਗ ਬਹੁਤ ਵਧੀਆ ਬਣ ਕੇ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਇਆ ਸੀ ਅਤੇ ਤੁਸੀਂ ਵੀ ਜੀ ਜ਼ਰੂਰ ਬਣਾਇਓ। ਸਿਰਫ ਦੋ ਚੀਜ਼ਾਂ ਪੈਂਦੀਆਂ ਆ, ਪਾਲਕ ਪੈਂਦੀ, ਚਲਾਈ ਪੈਂਦੀ। ਕੋਈ ਇੰਨੀ ਮਹਿੰਗੀ ਨਹੀਂ ਮਿਲਦੀ, ਨੋਰਮਲ ਆਪਾਂ ਇਹ ਚਲਾਈ ਲੈ ਸਕਦੇ ਹਾਂ ਅਤੇ ਸਸਤੀ ਹੀ ਮਿਲ ਜਾਂਦੀ ਹੈ ਅਤੇ ਦੋ ਤਿੰਨ ਵਾਰੀ ਅਸੀਂ ਖਾ ਸਕਦੇ। ਲਓ ਜੀ, ਮੈਂ ਹੁਣ ਲੱਗੀ ਹਾਂ ਸਰਵ ਕਰਨ ਵਾਸਤੇ ਸਾਗ। ਸਾਗ ਪਾ ਲਿਆ ਜੀ ਬਾਟੀ ਭਰ ਕੇ, ਉੱਪਰ ਪਾ ਲਿਆ ਇਹ ਘਰ ਦਾ ਬਣਿਆ ਹੋਇਆ ਮੱਖਣ, ਜੋ ਕਿ ਮਲਾਈ ਤੋਂ ਆਪਾਂ ਤਿਆਰ ਕਰ ਸਕਦੇ। ਤੁਹਾਨੂੰ ਮੈਂ ਦੱਸਿਆ ਸੀ ਕਿੱਦਾਂ ਬਣਾਈਦਾ। ਲਓ ਜੀ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਮੱਕੀ ਦੀ ਰੋਟੀ ਹੋਵੇ, ਨਾਲ ਹੋਵੇ ਸਾਗ, ਮੱਖਣ ਹੋਵੇ, ਨਾਲ ਹੋਵੇ ਲੱਸੀ, ਬਸ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਕੋਈ ਵੀ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ ਅਗਰ ਸਾਗ ਦੇ ਵਿੱਚ ਲੂਣ, ਮਿਰਚ, ਨਮਕ ਸਾਰਾ ਕੁਛ ਠੀਕ ਹੋਵੇ। ਅਤੇ ਜੀ ਮੈਂ ਤੁਹਾਨੂੰ ਇੱਕ ਬਾਈਟ ਹੁਣ ਤੋੜਨ ਲੱਗੀ ਹਾਂ, ਬਾਈਟ ਤੋੜ ਕੇ ਦਿਖਾਉਂਦੀ ਹਾਂ ਕਿ ਸਾਗ ਸਾਡਾ ਕਿਹੋ ਜਿਹਾ ਬਣਿਆ। ਟੇਸਟ ਕਰਦੇ ਹਾਂ। ਟੇਸਟ ਕੀਤਾ ਸੀ ਜੀ ਪ੍ਰਦੀਪ ਦੇ ਪਾਪਾ ਜੀ ਨੇ, ਕਿਉਂਕਿ ਉਹਨਾਂ ਦੀ ਸਭ ਤੋਂ ਫੇਵਰੇਟ ਡਿਸ਼ ਆ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਮੱਖਣ ਵਾਲਾ, ਨਾਲ ਲੱਸੀ।
ਲਓ ਜੀ, ਬਹੁਤ ਹੀ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ, ਜਿੱਦਾਂ ਆਪਾਂ ਸਰਦੀਆਂ ਵਿੱਚ ਸਾਗ ਬਣਾਇਆ ਹੁੰਦਾ, ਸਰਦੀਆਂ ਵਾਲਾ ਸਾਗ ਲੱਗ ਰਿਹਾ ਆ, ਪਰ ਟੇਸਟ ਵੀ ਇਹੋ ਜਿਹਾ ਹੀ ਆ ਰਿਹਾ ਸੀਗਾ। ਇਸੇ ਤਰੀਕੇ ਨਾਲ ਜੀ ਬਣਾਇਓ ਸਾਗ, ਖਾਇਓ ਅਤੇ ਵਾਹਿਗੁਰੂ ਦਾ ਨਾਮ ਲੈ ਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਿਰਫ ਦੋ ਚੀਜ਼ਾਂ ਤੋਂ ਇੰਨਾ ਸ਼ਾਨਦਾਰ ਬਣ ਕੇ ਸਾਗ ਤਿਆਰ ਹੋਇਆ ਆ। ਆਹ ਦੇਖੋ ਜੀ, ਪਹਿਲੀ ਬਾਈਟ ਜੀ, ਦੇਖੋ ਕਿੰਨੀ ਵਧੀਆ ਮੱਖਣ ਵਾਲੀ। ਵਾਓ! ਜਦੋਂ ਇਹ ਪਾਪਾ ਨੇ ਬਾਈਟ ਟੇਸਟ ਕੀਤੀ, ਬੜੇ ਖੁਸ਼ ਹੋਏ। ਉਹ ਕਹਿੰਦੇ ਕਿ ਚੱਲ ਚੱਕ ਲਿਆਓ, ਹੁਣ ਆਪਾਂ ਖਾਂਦੇ ਹਾਂ। ਸਾਰਿਆਂ ਨੇ ਖਾਧਾ, ਇੰਜੋਏ ਕੀਤਾ। ਤੁਸੀਂ ਵੀ ਖਾਓ, ਬਣਾਓ, ਇੰਜੋਏ ਕਰੋ। ਸਿਰਫ ਦੋ ਚੀਜ਼ਾਂ ਤੋਂ ਬਣ ਕੇ ਤਿਆਰ ਹੁੰਦਾ ਹੈ ਜੀ ਇਹ ਸਾਗ, ਅਤੇ ਸਾਰੇ ਘਰ 'ਚ ਖਾਓ, ਬਜ਼ੁਰਗਾਂ ਨੂੰ ਜ਼ਰੂਰ ਖਿਲਾਓ। ਓਕੇ ਜੀ, ਆਪਣਾ ਖਿਆਲ ਰੱਖਣਾ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।